ਰਾਜਨ ਸਿੰਘ ਹੈ ਜੀ। ਮੈਂ ਪਿੰਡ ਸੰਗੂਧੌਣ ਤੋਂ ਰਹਿਣ ਵਾਲਾ ਹਾਂ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਹੈ ਮੇਰਾ। ਤੇ ਮੈਂ ਬਹੁਤ ਗਰੀਬ ਘਰ ਤੋਂ ਬਿਲੋਂਗ ਕਰਦਾ ਹਾਂ ਤੇ ਜੋ ਕਿ ਮੈਂ 2016 ਵਿੱਚ ਇੱਥੇ ਟਰਾਇਲ ਦਿੱਤੇ ਸੀ। ਪਿੰਡ ਸਾਡੇ ਟਰਾਇਲ ਹੋਏ ਸੀ, ਜੋ ਕਿ ਸਾਡੇ ਸੀਰਾ ਸਰਪੰਚ ਸਾਹਿਬ ਨੇ ਸਾਡੇ ਟਰਾਇਲ ਦਵਾਏ ਸੀ। ਉਹਨਾਂ ਦੀ ਬਦੌਲਤ ਮੈਂ ਇਹ ਬਠਿੰਡੇ ਗਿਆ, 2 ਸਾਲ ਉੱਥੇ ਪ੍ਰੈਕਟਿਸ ਕੀਤੀ। ਸਾਡੇ ਸਰਦਾਰ ਰਾਜਵੰਤ ਸਰ ਨੇ ਸਾਨੂੰ ਪ੍ਰੈਕਟਿਸ ਕਰਾਈ, ਸਰ ਨੇ ਸਾਨੂੰ ਪ੍ਰੈਕਟਿਸ ਕਰਾਈ। ਉਹਨਾਂ ਨੇ ਸਾਨੂੰ ਹਾਰਡ ਵਰਕ ਕਰਾ ਕੇ ਸਾਡੇ ਅੱਗੇ ਸੁਰਜੀਤ ਹਾਕੀ ਅਕੈਡਮੀ ਜਲੰਧਰ ਸਾਡੇ ਟਰਾਇਲ ਦਵਾਏ ਤੇ ਉੱਥੇ 2019 ਵਿੱਚ ਮੈਂ ਉੱਥੇ ਐਡਮਿਸ਼ਨ ਲਈ, ਠੀਕ ਹੈ ਜੀ। ਉੱਥੇ ਸਾਡੇ ਕੋਚ ਸਰਦਾਰ ਰਜਿੰਦਰ ਸਿੰਘ, ਸਰਦਾਰ ਅਵਤਾਰ ਸਿੰਘ, ਜੋਨੀ ਕੋਚ ਸਾਹਿਬ ਵੀ ਨਾਲ ਸਨ, ਠੀਕ ਹੈ ਜੀ। ਤੇ ਉਹਨਾਂ ਨੇ ਸਾਨੂੰ ਪ੍ਰੈਕਟਿਸ ਕਰਾਈ, ਜੋ ਕਿ ਮੈਂ ਪਹਿਲੇ ਸਾਲ ਹੀ ਸਟੇਟ ਦਾ ਕੈਪਟਨ ਰਿਹਾ ਹਾਂ ਤੇ ਉਸ ਤੋਂ ਬਾਅਦ ਹਾਰਡ ਵਰਕ ਕਰਕੇ ਅੱਜ ਮੈਂ ਪੰਜਾਬ ਨੈਸ਼ਨਲ ਚੋਂ ਗੋਲਡ ਲੈ ਕੇ ਆਇਆ ਹਾਂ।
ਅੰਡਰ 19 ਸੀ?
ਹਾਂਜੀ, ਅੰਡਰ 19 ਸੀ।
ਇਹ ਕਿੱਥੇ ਹੋਈਆਂ ਸੀ ਬਾਈ ਜੀ?
ਇਹ ਪੰਜਾਬ ਜਲੰਧਰ ਹੋਈਆਂ ਸੀ।
ਤੇ ਕਿਹੜੀ ਟੀਮ ਤੋਂ ਫਿਰ ਤੁਸੀਂ ਇਹ ਜਿੱਤ ਕੇ ਗੋਲਡ ਲਿਆ?
ਇਹ ਅਸੀਂ ਫਾਈਨਲ ਸਾਡਾ ਯੂਪੀ ਨਾਲ ਸੀਗਾ ਜੀ, 2-0 ਨਾਲ ਅਸੀਂ ਯੂਪੀ ਤੋਂ ਜਿੱਤੇ ਸੀ, ਜਿੱਤ ਹਾਸਲ ਕੀਤੀ।
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਰਹੇ ਪਏ?
ਅਸੀਂ ਬਹੁਤ ਗਰੀਬ ਸੀਗੇ ਪਹਿਲੇ, ਠੀਕ ਹੈ। ਤੇ ਬਾਪੂ ਮੇਰਾ ਜੀ ਫੁੱਟਬਾਲ ਦਾ ਬਹੁਤ ਵਧੀਆ ਪਲੇਅਰ ਸੀਗਾ ਜੀ। ਤੇ ਉਹਨਾਂ ਨੇ ਪਲੇਅਰ ਨੂੰ ਤਾਂ ਪਲੇਅਰ ਦਾ ਪਤਾ ਹੁੰਦਾ ਜੀ, ਉਹਨਾਂ ਨੇ ਮੈਨੂੰ ਕਿਹਾ ਜੀ ਕਿ ਮਿਹਨਤ ਕਰ ਤੂੰ, ਤੇ ਮਿਹਨਤ ਕਰਵਾਈ। ਸੁਬਾਹ ਜਾਂਦੇ ਸੀ ਨਾਲ ਮੇਰੇ, ਸ਼ਾਮ ਨੂੰ ਨਾਲ ਜਾਂਦੇ ਸੀ ਤੇ ਉਹਨਾਂ ਨੇ ਸੁਬਾਹ ਸ਼ਾਮ ਪ੍ਰੈਕਟਿਸ ਕਰਾਈ, ਡਾਈਟ ਦਾ ਵੀ ਧਿਆਨ ਰੱਖਿਆ, ਜਿੰਨਾ ਹੋ ਸਕਿਆ ਉਹਨਾਂ ਨੇ ਕੀਤਾ ਮੇਰੇ ਲਈ, ਠੀਕ ਹੈ ਜੀ। ਤੇ ਜੀ ਕੱਟ ਲਈ ਚੰਗਾ।
ਕੋਈ ਨਹੀਂ। ਤੇ ਇਸ 'ਚ ਜਿਹੜਾ ਤੁਸੀਂ ਹੁਣ ਗੇਮ ਜਿੱਤਿਆ, ਕੋਈ ਸਵਾਗਤ ਕਰਨ ਸਰਕਾਰੀ ਅਧਿਕਾਰੀ ਪਹੁੰਚਿਆ ਹੋਵੇ ਜਾਂ ਕਿਸੇ ਨੇ ਮਦਦ ਕੀਤੀ ਹੋਵੇ ਇਸ ਪਾਸੇ?
ਪਿੰਡ ਦਾ ਕੋਈ ਅਫਸਰ ਨਹੀਂ ਪਹੁੰਚਿਆ। ਸਾਡੇ ਪਿੰਡ ਦੇ ਗ੍ਰਾਮ ਪੰਚਾਇਤ ਨੇ ਸਾਡਾ ਬਹੁਤ ਵਧੀਆ ਸਵਾਗਤ ਕੀਤਾ ਜੀ। ਸਾਡੇ ਘਰ ਦੇ ਮੈਂਬਰ ਨਾਲ ਸੀਗੇ, ਪਿੰਡ ਸਾਰਾ ਨਾਲ ਸੀਗਾ ਜੀ।
ਤੇ ਕੋਈ ਸਰਕਾਰੀ ਅਧਿਕਾਰੀ ਨਹੀਂ ਆਇਆ ਜੀ?
ਕੋਈ ਅਧਿਕਾਰੀ ਨਹੀਂ ਆਇਆ ਜੀ, ਕਿਉਂਕਿ ਸਾਡੇ ਮੁਕਤਸਰ ਸ਼ਹਿਰ 'ਚ ਹਾਕੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀਗਾ ਜੀ। ਜਦੋਂ ਦਾ ਚਲੋ ਮੈਂ ਗਿਆ ਵਾਂ ਕਿ ਇੱਕ ਦੋ ਪਲੇਅਰ ਪਹਿਲਾਂ ਗਏ ਸੀ, ਉਹਨਾਂ ਦੇ ਬਦੌਲਤ ਹੀ ਕੋਈ ਥੱਲੋਂ ਪਲੇਅਰ ਉੱਠੇ ਆ ਜੀ।
ਕੀ ਕਹਿਣਾ ਚਾਹੋਗੇ ਵੀ ਤਾਂ ਸਰਕਾਰ ਨੂੰ ਵੀ ਜਿਵੇਂ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਕਿ ਪਲੇਅਰਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣ ਤੇ ਪਲੇਅਰ ਗਰੀਬ ਘਰ ਦਾ ਪਲੇਅਰ ਉੱਠੇ ਉੱਤੇ, ਠੀਕ ਹੈ ਜੀ। ਉਹਦੇ ਕੋਲ ਪੈਸੇ ਕਰਕੇ ਪਲੇਅਰ ਉੱਤੇ ਨਹੀਂ ਜਾ ਸਕਦੇ, ਗਰਾਊਂਡ ਨਹੀਂ ਜਾ ਸਕਦਾ, ਬੂਟ ਹੈ ਨਹੀਂ ਗੇ ਜੀ ਉਹਦੇ ਕੋਲ, ਕਿੱਟ ਹੈ ਨਹੀਂ ਪਾਉਣ ਨੂੰ ਜੀ। ਉਹਦੇ ਕੋਲ ਹੋਊਗਾ ਤਾਂ ਤਾਂ ਹੀ ਗਰਾਊਂਡ ਜਾ ਸਕਦਾ ਜੀ ਉਹ।
ਮੈਡਲ ਜਿੱਤ ਕੇ ਆਏ ਹੋ ਬਈ ਅੱਜ, ਹਨਾ?
ਹਾਂਜੀ।
ਤੇ ਆਂਢ ਗੁਆਂਢ ਦਾ ਕੀ ਰਵੱਈਆ ਸੀ ਫਿਰ ਇੱਧਰ?
ਬਹੁਤ ਖੁਸ਼ ਹੈ ਜੀ, ਪਿੰਡ ਸਾਰਾ ਹੀ ਖੁਸ਼ ਹੈ ਜੀ। ਹਾਂਜੀ, ਪਿੰਡ ਸਾਰਾ ਬਹੁਤ ਵਧੀਆ ਖੁਸ਼ ਹੈ, ਘਰ ਦੇ ਵੀ ਮੰਮੀ ਡੈਡੀ ਪੂਰੇ ਖੁਸ਼ ਹੈ ਜੀ।
ਤੇ ਅੱਗੇ ਕੀ ਹੈਗੀ ਆ ਵੀ ਆਪਾਂ ਵੀ ਆ ਅੱਗੇ ਜਾ ਕੇ?
ਅੱਗੇ ਜੀ ਮੈਂ ਮਿਹਨਤ ਕਰਦੇ ਹਾਂ ਜੀ ਹੁਣ, ਜਿੱਦਾਂ ਕਿ ਹੁਣ ਇਹਦੇ 'ਚ ਗੋਲਡ ਲੈ ਕੇ ਆਏ ਹਾਂ, ਅੱਗੇ ਮਿਹਨਤ ਕਰਾਂਗੇ ਕਿ ਇੰਡੀਆ ਟੀਮ ਲਈ ਸਿਲੈਕਟ ਹੋਈਏ ਜੀ।
ਹੂੰ।
ਅਸੀਂ ਜੀ ਬਹੁਤ ਵੱਡਾ ਪ੍ਰਾਊਡ ਫੀਲ ਕਰ ਰਹੇ ਹਾਂ, ਕਿਉਂਕਿ ਇਸ ਜਿਹੜਾ ਇਹ ਪਰਿਵਾਰ ਹੈ, ਇਹਨਾਂ ਦੇ ਬਲੱਡ ਦੇ ਵਿੱਚ ਹੀ ਗੇਮ ਹੈਗੀ ਹੈ ਜੀ। ਇਹਨਾਂ ਦੇ ਫਾਦਰ ਨਛੱਤਰ ਸਿੰਘ ਵੀ ਪਹਿਲਾਂ ਫੁੱਟਬਾਲ ਖੇਡਦੇ ਰਹੇ, ਵੱਡਾ ਬ੍ਰਦਰ ਮੁੰਡਾ ਭੋਲਾ ਵੀ ਵਧੀਆ ਫੁੱਟਬਾਲ ਦਾ ਪਲੇਅਰ ਹੈ ਜੀ, ਸਾਡਾ ਮੁੰਡਾ ਕਾਲੂ ਵੀ ਵਧੀਆ ਖੇਡਦਾ ਫੁੱਟਬਾਲ ਜੀ। ਪਰ ਅਚਾਨਕ ਹੀ ਕੋਈ ਸਾਡੇ ਪਿੰਡ ਦੀ ਕਿਸਮਤ ਹੀ ਬਦਲਣੀ ਸੀਗੀ ਕਿ ਅਚਾਨਕ ਪੀਆਈਐਸ ਦੇ ਕੋਚ ਇੱਥੇ ਆ ਗਏ ਜੀ ਸਾਡੇ ਪਿੰਡ ਟਰਾਇਲ ਲੈਣ ਵਾਸਤੇ। ਇਹਨਾਂ ਚਾਰਾਂ ਬੱਚਿਆਂ ਨੇ ਟਰਾਇਲ ਦੇ ਤੇ ਉਹ ਸਿਲੈਕਟ ਹੋ ਗਏ ਜੀ। ਇਸ ਰਾਜਨ ਨੇ ਮਤਲਬ ਕਿ ਸਾਡੇ ਪਿੰਡ ਦਾ ਨਾਂ ਉੱਚਾ ਕਰਨਾ ਸੀ। ਤੇ ਬਠਿੰਡੇ ਤੋਂ ਬਾਅਦ ਮੁੜ ਕੇ ਜਲੰਧਰ ਚਲਾ ਗਿਆ ਸਵੀਤ ਅਕੈਡਮੀ ਜੀ। ਤੇ ਸਾਨੂੰ ਉਮੀਦ ਹੈ ਵੀ ਸਾਡਾ ਪਿੰਡ ਕਿਸੇ ਦਿਨ ਨੂੰ ਸੰਸਾਰਪੁਰ ਜਾਂ ਮਿੱਠਾਪੁਰ ਪਿੰਡ ਬਣੂਗਾ ਜੀ, ਉਮੀਦ ਹੈ ਜੀ। ਕਿਉਂਕਿ ਸਾਡੇ ਪਿੰਡ ਦੇ ਕਾਫੀ ਬੱਚੇ ਹੁਣ ਹਾਕੀ ਦੇ ਵਿੱਚ ਚਲੇ ਗਏ ਆ ਜੀ, ਕੋਈ ਅਨੰਦਪੁਰ ਸਾਹਿਬ ਹੈ, ਕੋਈ ਚੰਡੀਗੜ੍ਹ ਹੈ ਜੀ, ਕੋਈ ਘੁੱਦਾ ਹੈ। ਤੇ ਸੋ ਸਾਨੂੰ ਜੀ ਬੜੀ ਖੁਸ਼ੀ ਹੈ ਜੀ, ਗਰੀਬ ਘਰੇ।
ਪਰਿਵਾਰ ਦੇ ਕਿੱਦਾਂ ਦੇ ਹਾਲਾਤ ਸੀ ਬਾਈ ਜੀ?
ਹਾਲਾਤ ਜੀ ਕੋਈ ਬਾਹਲੇ ਚੰਗੇ ਹੁਣ ਵੀ ਨਹੀਂ ਗੇ ਜੀ। ਮਿਹਨਤ ਮਜ਼ਦੂਰੀ ਕਰਦੇ ਆ ਜੀ ਆਪਦੀ, ਵਧੀਆ ਰੋਟੀ ਖਾਂਦੇ ਆ ਜੀ ਆਪਦੀ ਮਿਹਨਤ ਕਰਕੇ। ਇਸ ਗੱਲ ਦਾ ਹੀ ਮਾਣ ਆ ਕਿ ਪਰਿਵਾਰ ਬਹੁਤ ਕੰਮ ਕਰਦਾ ਜੀ।
ਸਰਪੰਚ ਸਾਹਿਬ, ਜਿਵੇਂ ਦੇਖੀਏ ਹਨਾ ਵੀ ਨਸ਼ੇ ਬੜੇ ਵੱਧ ਰਹੇ ਆ ਇੱਕ ਪਾਸੇ।
ਹਾਂਜੀ, ਅਸੀਂ ਜੀ ਇਹਨਾਂ ਬੱਚਿਆਂ ਸਿਰ ਤੇ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਪਿੰਡ ਨਸ਼ਾ ਹੀ ਹੈ ਨਹੀਂਗਾ ਜੀ। ਇੱਕੋ ਇੱਕ ਪਿੰਡ ਸੰਗੂ ਤੋਂ ਨਸ਼ਾ ਜਿੱਥੇ ਨਸ਼ਾ ਹੈ ਨਹੀਂਗਾ। ਸ਼ਾਇਦ ਤੁਸੀਂ ਚੈੱਕ ਵੀ ਕਰ ਲਓ ਜੀ, ਪੁੱਛ ਵੀ ਲਓ ਜ਼ਰੂਰ, ਆਸੇ ਪਾਸੇ ਪਤਾ ਵੀ ਕਰਿਓ। ਤੇ ਪਰ ਅਸੀਂ ਇਹ ਵੀ ਉਮੀਦ ਕਰਦੇ ਹਾਂ ਸਰਕਾਰ ਤੋਂ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਜ਼ਰੂਰ ਰੁਜ਼ਗਾਰ ਮਿਲੂਗਾ, ਬੱਚਿਆਂ ਨੂੰ ਕੋਈ ਸਰਕਾਰੀ ਨੌਕਰੀ ਮਿਲੇ, ਜ਼ਰੂਰ ਮਿਲੇ ਜੀ। ਫਿਰ ਹੋਰ ਵੀ ਬੱਚੇ ਇੰਪ੍ਰੈਸ ਹੁੰਦੇ ਆ ਮਤਲਬ ਕਿ।
ਬਹੁਤ ਵੱਡੀ ਪ੍ਰਾਊਡ ਵਾਲੀ ਗੱਲ ਹੈ ਜੀ ਇਹ। ਇਦਾਂ ਦਾ ਜਿਹੜਾ ਗੋਲਡ ਮੈਡਲ ਆਉਣਾ ਕਿਸਮਤ ਵਾਲਿਆਂ ਦੇ ਪਿੰਡ 'ਚ ਹੀ ਆਉਂਦਾ ਜੀ ਜਾਂ ਘਰ 'ਚ ਆਉਂਦਾ ਹੈਗਾ। ਇਹਦੇ ਬਾਰੇ ਮੈਂ ਇਹੀ ਕਹੂੰਗਾ ਵੀ ਜਿੰਨੇ ਵੀ ਮੈਂ ਸ਼ਬਦ ਕਹੂੰਗਾ ਸ਼ਾਇਦ ਥੋੜ੍ਹੇ ਹੋਣ। ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈਗੀ ਆ, ਉਹਦੇ ਵਾਸਤੇ ਇਹ ਇੱਕ ਬਹੁਤ ਵੱਡਾ ਇੱਕ ਮੋਟੀਵੇਸ਼ਨ ਸਿੱਧ ਹੋ ਰਹੀ ਆ ਵੀ ਇਦਾਂ ਦੇ ਬੱਚੇ ਜਿਹੜੇ ਗੋਲਡ ਮੈਡਲ ਲੈ ਕੇ ਆਉਂਦੇ ਆ, ਚੰਗੀ ਕਿਸਮਤ ਵਾਲੇ ਪਰਿਵਾਰਾਂ 'ਚ ਹੀ ਆਉਂਦੇ ਆ ਜੀ। ਇਹਦੇ ਪਿੱਛੇ ਦਾ ਹਾਰਡ ਵਰਕ ਆ ਜਿੰਨਾ ਵੀ, ਉਹ ਇਹ ਜਾਣਦਾ ਜਾਂ ਇਹਦੇ ਮਾਤਾ ਪਿਤਾ ਜਾਣਦੇ ਆ ਜਾਂ ਇਹਦੇ ਕੋਚ ਸਾਹਿਬ ਜਾਣਦੇ ਆ, ਜਿਨ੍ਹਾਂ ਦਾ ਮੈਂ ਵੀ ਅੱਜ ਦਿਲੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਹਨੂੰ ਇੰਨਾ ਸਟਰੋਂਗ ਬਣਾਇਆ, ਪ੍ਰੈਕਟਿਸ ਕੀਤੀ, ਕਰਵਾਈ ਇਹਨੇ ਕੀਤੀ ਤੇ ਆਪਦੇ ਤਨੋਂ ਮਨੋਂ ਇਹ ਇਸ ਲੈਵਲ ਤੇ ਪਹੁੰਚੇ। ਇਹ ਬੱਚਾ ਜੀ ਬਹੁਤ ਗਰੀਬ ਪਰਿਵਾਰ ਚੋਂ ਸੀਗਾ। ਅੱਜ ਵੀ ਕੋਈ ਪਰਿਵਾਰ ਦੇ ਐਡੇ ਬਹੁਤੇ ਚੰਗੇ ਹਾਲਾਤ ਨਹੀਂਗੇ। ਸੱਚਾ ਸੁੱਚਾ ਪਰਿਵਾਰ ਆ ਜੀ, ਪਰਮਾਤਮਾ ਦੇ ਸਿਰ ਤੇ ਆਪਦੀ ਕਿਰਤ ਕਮਾਈ ਦੀ ਰੋਟੀ ਖਾ ਰਿਹਾ ਜੀ। ਇਹਦੇ ਫਾਦਰ ਸਾਹਿਬ ਦੀ ਇਹਦੇ ਪ੍ਰਤੀ ਬਹੁਤ ਵੱਡੀ ਕੁਰਬਾਨੀ ਹੈ ਜੀ। ਉਹ ਇੱਕ ਬਹੁਤ ਵਧੀਆ ਸਪੋਰਟਸਮੈਨ ਸੀ, ਫੁੱਟਬਾਲ ਦੇ ਬਹੁਤ ਵਧੀਆ ਪਲੇਅਰ ਸੀ। ਥੋੜ੍ਹੇ ਜਿਹੇ ਸਮੇਂ ਲਈ ਮੈਂ ਕੁਝ ਕਹਿ ਦਿਆਂ, ਸਾਲ ਕੁ ਲਈ ਉਹ ਹਾਕੀ ਵੀ ਖੇਡੇ ਸੀਗੇ। ਸ਼ਾਇਦ ਅੰਦਰੋਂ ਚਿਣਗ ਜਾਗਦੀ ਆ, ਉਸ ਟਾਈਮ ਕੁਝ ਨਹੀਂ ਪਤਾ ਸੀ ਵੀ ਇਹ ਬੱਚਾ ਜਾ ਕੇ ਕੋਈ ਹਾਕੀ ਦਾ ਐਡਾ ਤਕੜਾ ਪਲੇਅਰ ਉਸੇ ਘਰ ਚੋਂ ਨਿਕਲੂਗਾ। ਇਹਦੇ ਫਾਦਰ ਸਾਹਿਬ ਫੁੱਟਬਾਲ ਦੇ ਬਹੁਤ ਤਕੜੇ ਪਲੇਅਰ ਸੀ, ਪਿੰਡ ਵਾਸਤੇ ਬਹੁਤ ਲੰਮਾ ਸਮਾਂ ਖੇਡੇ ਆ। ਉਦੋਂ ਜ਼ਿਆਦਾ ਨਾ ਕੋਈ ਸੋਰਸ ਹੋਣ ਕਰਕੇ ਜਾਂ ਜ਼ਿਆਦਾ ਕੋਈ ਇਦਾਂ ਦੀਆਂ ਸਹੂਲਤਾਂ ਨਾ ਹੋਣ ਕਰਕੇ ਉਹ ਬਹੁਤ ਪਿੱਛੇ ਰਹਿ ਗਏ ਸੀਗੇ। ਇੱਕ ਗਰੀਬੀ ਦੀ ਰੇਖਾ ਹੁੰਦੀ ਹੈ ਜਿਹੜੀ ਆਪਾਂ ਕਹਿ ਦਿਆਂਗੇ ਵੀ ਉਦੋਂ ਵੀ ਥੱਲੇ ਪਰਿਵਾਰ ਸੀਗਾ। ਪਰੰਤੂ ਇਹਦੇ ਫਾਦਰ ਸਾਹਿਬ ਇੱਕ ਬਹੁਤ ਸਹਿਣਸ਼ੀਲਤਾ ਵਾਲੇ ਬੰਦੇ ਸੀਗੇ। ਉਹਨਾਂ ਨੇ ਆਪਣੇ ਬੱਚੇ ਨੂੰ, ਉਹਦੇ ਅੰਦਰ ਇੱਕ ਰੁਚੀ ਦੇਖੀ, ਉਹਨੂੰ ਇਸ ਲੈਵਲ ਤੱਕ ਆਉਣ ਲਈ ਪ੍ਰੇਰਿਆ ਤੇ ਉਹਦਾ ਸਾਰੇ ਪਰਿਵਾਰ ਨੇ ਸਾਥ ਦਿੱਤਾ, ਤਾਂ ਜਾ ਕੇ ਬੱਚਾ ਇੱਥੋਂ ਤੱਕ ਪਹੁੰਚਿਆ। ਦੂਜੀ ਜਿਹੜੀ ਤੁਸੀਂ ਨਸ਼ਿਆਂ ਦੀ ਗੱਲ ਕਹੀ ਹੈ ਜੀ, ਨਸ਼ੇ ਬਾਈ ਜੀ ਬਹੁਤ ਜ਼ਿਆਦਾ ਪ੍ਰਭਾਵ ਪਾ ਰਹੇ ਅੱਜ ਵਾਲੀ ਨੌਜਵਾਨ ਪੀੜ੍ਹੀ ਤੇ। ਬੱਚਿਆਂ ਦੇ ਵਿੱਚ ਬਿਲਕੁਲ ਸਹਿਣਸ਼ੀਲਤਾ ਖਤਮ ਹੋ ਚੁੱਕੀ ਆ, ਉਹਨਾਂ ਦਾ ਸਰੀਰ ਖੁਰ ਰਿਹਾ ਹੈਗਾ। ਪਹਿਲਾਂ ਤਾਂ ਇਕੱਲਾ ਚਿੱਟਾ ਹੀ ਸੁਣਦੇ ਸੀ, ਹੁਣ ਇੱਕ ਚੀਜ਼ ਨਵੀਂ ਹੋਰ ਆਈ ਹੈ ਨਿਗਾਹ ਦੇ ਵਿੱਚ, ਇੱਕ ਸਟਿੰਗ ਨਾਂ ਦੀ ਚੀਜ਼ ਆਈ ਆ। ਉਹ ਚੀਜ਼ ਬੱਚਿਆਂ ਤੇ ਬਹੁਤ ਮਾੜਾ ਪ੍ਰਭਾਵ ਪਾ ਰਹੀ ਆ। ਜੇ ਆਪਾਂ ਬਰਾਬਰ ਦੇ ਬੱਚੇ ਆ, ਹੁਣ ਉਹਨਾਂ ਨੂੰ ਜੇ ਰੋਕਦੇ ਆ, ਉਹ ਇਸ ਚੀਜ਼ ਦਾ ਗੁੱਸਾ ਕਰਦੇ ਆ। ਇਹਦੇ ਵਿੱਚ ਮੈਂ ਤੁਹਾਡੀ ਇੰਟਰਵਿਊ ਦੇ ਰਾਹੀਂ ਇਹ ਵੀ ਦਰਖਾਸਤ ਕਰੂੰਗਾ ਵੀ ਸਰਕਾਰ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਵੇ।
ਬਈ ਸਰਕਾਰ ਨੂੰ ਕੀ ਅਪੀਲ ਹੈ, ਜਿਵੇਂ ਮਦਦ ਵੀ ਕੀਤੀ ਜਾਣੀ ਚਾਹੀਦੀ ਹੈ ਨਾ ਪਰਿਵਾਰ ਦੀ ਕਿਤੇ ਕਿਤੇ?
ਸਰਕਾਰ ਨੂੰ ਸਾਡੀ ਇਹੀ ਅਪੀਲ ਆ ਜੀ, ਜਿਹੜੇ ਬੱਚੇ ਇਦਾਂ ਦੇ ਆ, ਭਲਾ ਇਹ ਮੇਰੇ ਪਿੰਡ ਦਾ ਬੱਚਾ ਜਾਂ ਕਿਸੇ ਹੋਰ ਵੀ ਪਿੰਡ ਚੋਂ ਆਉਂਦੇ ਆ, ਇਹਨਾਂ ਬੱਚਿਆਂ ਦਾ ਸਹਾਰਾ ਜ਼ਰੂਰ ਬਣੇ ਇਹ, ਕਿਉਂਕਿ ਛੋਟੇ ਲੈਵਲ ਤੋਂ, ਇੱਕ ਗਰੀਬੀ ਰੇਖਾ ਤੋਂ ਉੱਠ ਕੇ ਐਡੇ ਲੈਵਲ ਤੱਕ ਜਾਣਾ ਕੋਈ ਖਲਾਈ ਦਾ ਵਾੜਾ ਨਹੀਂਗਾ। ਇਹਨਾਂ ਬੱਚਿਆਂ ਨੂੰ, ਜੋ ਵੀ ਬੱਚੇ ਸਪੋਰਟਸ ਦੇ ਵਿੱਚ ਆਉਂਦੇ ਆ, ਸਰਕਾਰ ਉਹਨਾਂ ਨੂੰ ਵਿਸ਼ੇਸ਼ ਸਹੂਲਤਾਂ ਦੇਵੇ, ਉਹਨਾਂ ਦਾ ਖਰਚਾ ਚੱਕੇ ਤੇ ਉਹਨਾਂ ਨੂੰ ਚੰਗੀਆਂ ਨੌਕਰੀਆਂ ਤੇ ਓਪਰਚੁਨਿਟੀਆਂ ਦੇਵੇ, ਤਾਂ ਜੋ ਬੱਚੇ ਉਹ ਆਪਦੇ ਪੈਰਾਂ ਤੇ ਖੜੇ ਹੋ ਕੇ ਆਪਦੇ ਪਰਿਵਾਰ ਨੂੰ ਵੀ ਸਾਂਭ ਸਕਣ, ਕਿਉਂਕਿ ਇੱਕ ਬੱਚੇ ਨੂੰ ਨੈਸ਼ਨਲ ਤੱਕ ਜਾਂਦੇ ਜਾਂਦੇ ਜਾਂ ਇੰਟਰਨੈਸ਼ਨਲ ਲੈਵਲ ਤੱਕ ਜਾਂਦੇ ਜਾਂਦੇ ਪਿੱਛੇ ਪਰਿਵਾਰ ਤਕਰੀਬਨ ਜ਼ੀਰੋ ਲੈਵਲ ਤੇ ਆ ਜਾਂਦਾ ਹੈਗਾ। ਸੋ ਉਹਨੂੰ ਦੁਬਾਰਾ ਤੋਂ ਖੜਾ ਕਰਨਾ ਬਹੁਤ ਔਖਾ ਹੋ ਜਾਂਦਾ।